ਇਸ ਫੋਟੋ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕੁਝ ਪੁਲਿਸ ਆਫੀਸਰਸ ਖੜੇ ਹਨ ਇੱਕ ਘਰ ਦੇ ਬਾਹਰ, ਜਿੱਥੇ ਇੱਕ ਮਾਂ ਅਤੇ ਉਸ ਦਾ ਬੇਟਾ ਵੀ ਹੈ ਜਿਸ ਦੀ ਉਮਰ ਹੈ ਪੰਦਰਾਂ ਸਾਲ। ਇਹ ਪੁਲਿਸ ਆਫੀਸਰ ਇਸ ਬੱਚੇ ਨੂੰ ਅਰੈਸਟ ਕਰਨ ਆਏ ਹਨ ਕਿਉਂਕਿ ਇਸਨੇ ਪਿਛਲੀ ਰਾਤ ਆਨਲਾਈਨ ਗੇਮ ਖੇਡਦੇ ਵਕਤ ਪੂਰੇ ਸਕੂਲ ਨੂੰ ਧਮਕੀ ਦੇ ਦਿੱਤੀ ਕਿ ਇੱਕ ਦਿਨ ਮੈਂ ਸਕੂਲੇ ਆਉਂਗਾ ਆਪਣੇ ਬਾਪ ਦੀ ਐਮ ਪੰਦਰਾਂ ਰਾਈਫਲ ਲੈ ਕੇ ਤੇ ਸਾਰੇ ਸਕੂਲ ਦੇ ਵਿੱਚ ਗੋਲੀਆਂ ਚਲਾ ਕੇ ਘੱਟੋ ਘੱਟ ਸੱਤ ਬੰਦੇ ਜ਼ਰੂਰ ਮਾਰੂੰਗਾ। ਅਤੇ ਜਦੋਂ ਇਸਨੇ ਇਹ ਗੱਲ ਕਹੀ ਤਾਂ ਆਨਲਾਈਨ ਹੀ ਇੱਕ ਬੱਚੇ ਨੂੰ ਇਸ ਦੀ ਇਹ ਗੱਲ ਬਹੁਤ ਬੁਰੀ ਲੱਗੀ ਅਤੇ ਉਸਨੇ ਆਪਣੇ ਘਰਦਿਆਂ ਨੂੰ ਕਹਾ ਕੇ ਐਫ ਬੀ ਆਈ ਨੂੰ ਰਿਪੋਰਟ ਕਰਾ ਦਿੱਤੀ। ਅਤੇ ਅਗਲੇ ਦਿਨ ਪੁਲਿਸ ਆਫੀਸਰਸ ਇਸ ਨੂੰ ਅਰੈਸਟ ਕਰਨ ਆ ਗਏ ਇਸ ਦੇ ਘਰ ਦੇ ਬਾਹਰ ਅਤੇ ਉਹਨਾਂ ਨੇ ਇਸ ਦੀ ਰਿਕਾਰਡਿੰਗ ਵੀ ਸੁਣਾਈ ਜਿਸ ਦੇ ਵਿੱਚ ਇਹ ਓਪਨਲੀ ਇਹ ਗੱਲ ਬੋਲ ਰਿਹਾ ਹੈ। ਜਿਸ ਤੋਂ ਬਾਅਦ ਕਿ ਇਸ ਦੀ ਮਾਂ ਰੋਣ ਲੱਗ ਜਾਂਦੀ ਹੈ ਪੁਲਿਸ ਆਫੀਸਰਸ ਮੂਹਰੇ ਕਿ ਇਹ ਤਾਂ ਸਰ ਮਜ਼ਾਕ ਕਰ ਰਿਹਾ ਸੀ ਨਿੱਕਾ ਜਿਹਾ, ਵੀ ਇਹ ਇੰਨਾ ਸੀਰੀਅਸ ਨਹੀਂ ਆ। ਉਹ ਕਹਿੰਦੇ ਵੀ ਇਹ ਮਜ਼ਾਕ ਨਹੀਂ ਹੁੰਦਾ, ਇਹੀ ਤਾਂ ਸਾਡੀ ਪ੍ਰੋਬਲਮ ਆ, ਅਸੀਂ ਅਜਿਹੀ ਦੁਨੀਆ ਦੇ ਵਿੱਚ ਰਹਿੰਦੇ ਆ ਜਿੱਥੇ ਇੰਨੀਆਂ ਸੀਰੀਅਸ ਗੱਲਾਂ ਨੂੰ ਮਜ਼ਾਕ ਸਮਝਿਆ ਜਾਂਦਾ ਵਾ। ਉਹ ਕਹਿੰਦੀ ਇਹ ਤਾਂ ਸਰ ਪੰਦਰਾਂ ਸਾਲ ਦਾ ਵਾ, ਵੀ ਇਹ ਇੱਦਾਂ ਦਾ ਕਿਵੇਂ ਕੁਝ ਕਰ ਦਊ, ਇਹਦੇ 'ਚ ਇੰਨੀ ਹਿੰਮਤ ਹੀ ਨਹੀਂ ਹੈਗੀ। ਉਹ ਕਹਿੰਦੇ ਸਾਨੂੰ ਨਹੀਂ ਪਤਾ ਫਿਊਚਰ ਦੇ ਵਿੱਚ ਇਹ ਇਹੋ ਜਿਹਾ ਕੁਝ ਕਰ ਸਕਦਾ ਵਾ ਜਾਂ ਨਹੀਂ, ਬਟ ਪੋਸੀਬਿਲਿਟੀ ਇਹ ਹੈ ਕਿ ਇਹ ਵੀ ਪਾਰਕਲੈਂਡ ਦਾ ਉਹ ਸ਼ੂਟਰ ਬਣ ਸਕਦਾ ਵਾ ਜਿਸ ਨੇ ਸਕੂਲ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਫਿਰ ਇਸ ਦੀ ਮਾਂ ਕਹਿੰਦੀ ਕਿ ਤੁਸੀਂ ਉਸ ਦੇ ਨਾਲ ਇਸ ਨੂੰ ਕਿਵੇਂ ਕੰਪੇਅਰ ਕਰ ਸਕਦੇ ਹੋ? ਕਹਿੰਦੇ ਦੇਖੋ ਅੱਜ ਅਸੀਂ ਇਹਨੂੰ ਛੱਡ ਕੇ ਚਲੇ ਜਾਂਦੇ ਹਾਂ ਤਰਸ ਦੇ ਤੌਰ ਤੇ, ਤੇ ਕੱਲ੍ਹ ਨੂੰ ਇਹ ਬੱਚਾ ਇਹੋ ਜਿਹਾ ਕੁਝ ਕਰ ਦੇਵੇ ਫਿਰ ਅਸੀਂ ਕੀ ਕਰ ਲਾਂਗੇ, ਫਿਰ ਸਾਨੂੰ ਅਫਸੋਸ ਹੋਊਗਾ ਕਿ ਹਾਂ ਅਸੀਂ ਬਹੁਤ ਕੁਝ ਕਰ ਸਕਦੇ ਸੀ, ਇਹਨੂੰ ਸੁਧਾਰ ਸਕਦੇ ਸੀ। ਫਿਰ ਇਸ ਦੀ ਮਾਂ ਨੇ ਕਿਹਾ ਕਿ ਸਾਡੇ ਕੋਲ ਤਾਂ ਉਹ ਗਨ ਹੈ ਵੀ ਹੈ ਨਹੀਂ ਜਿਹੜੀ ਇਸਨੇ ਆਨਲਾਈਨ ਦੇ ਵਿੱਚ ਕਿਹਾ ਕਿ ਐਮ ਪੰਦਰਾਂ ਰਾਈਫਲ, ਸਾਡੇ ਕੋਲ ਤਾਂ ਨਾਰਮਲ ਗਨ ਆ। ਤਾਂ ਪੁਲਿਸ ਅਫਸਰ ਨੇ ਕਿਹਾ ਕਿ ਦੇਖੋ ਤੁਹਾਡੇ ਕੋਲ ਗਨ ਆ, ਇਹਦੇ ਕੋਲ ਹੱਥ ਤੇ ਪੈਰ ਆ, ਸੋ ਇਹਦਾ ਜਦੋਂ ਵੀ ਜੀ ਕਰੂਗਾ ਇਹ ਇਹੋ ਜਿਹਾ ਕੁਝ ਕਰ ਸਕਦਾ ਵਾ, ਸਾਨੂੰ ਨਹੀਂ ਪਤਾ ਹੈਗਾ, ਪਰ ਅਸੀਂ ਇਸ ਨੂੰ ਅਰੈਸਟ ਕਰ ਰਹੇ ਹਾਂ ਤੇ ਅਸੀਂ ਇਸ ਨੂੰ ਜੇਲ੍ਹ ਨਹੀਂ ਬਲਕਿ ਯੁਵਾ ਸੁਧਾਰ ਕੇਂਦਰ ਦੇ ਵਿੱਚ ਭੇਜ ਰਹੇ ਹਾਂ ਤਾਂ ਕਿ ਇਹ ਇੱਕ ਉੱਥੇ ਚੰਗਾ ਬੱਚਾ ਬਣ ਕੇ ਨਿਕਲੇ। ਉਸ ਤੋਂ ਬਾਅਦ ਪੁਲਿਸ ਇਸ ਨੂੰ ਅਰੈਸਟ ਕਰਕੇ ਲੈ ਗਈ ਅਤੇ ਉਸ ਦਿਨ ਹੀ ਇੱਕ ਵਿਕਸ ਨਾਮ ਦੇ ਮੁੰਡੇ ਨੂੰ ਅਰੈਸਟ ਕਰ ਲਿੱਤਾ ਗਿਆ ਕਿਉਂਕਿ ਉਹ ਵੀ ਆਪਣੀ ਗਰਲਫ੍ਰੈਂਡ ਨੂੰ ਦੱਸ ਰਿਹਾ ਸੀ ਕਿ ਇੱਕ ਦਿਨ ਮੈਂ ਇੱਦਾਂ ਦਾ ਕੁਝ ਕਰਨਾ ਵਾ ਜਿਹਦੇ ਨਾਲ ਸਾਰੀ ਦੁਨੀਆ ਨੂੰ ਹੈਰਾਨ ਕਰ ਦੂੰਗਾ ਤੇ ਮੈਂ ਆਪਣੀ ਜਗ੍ਹਾ ਚੁਣ ਲਈ ਆ, ਉਸ ਜਗ੍ਹਾ ਤੇ ਜਾਊਂਗਾ, ਵੱਧ ਤੋਂ ਵੱਧ ਲੋਕੀ ਇੱਕ ਵਾਰ 'ਚ ਮਾਰਨੇ ਆ ਜਿੰਨੇ ਅੱਜ ਤੱਕ ਕਿਸੇ ਨੇ ਵੀ ਨਹੀਂ ਮਾਰੇ ਹੋਣੇ। ਉਹ ਵੀ ਇੱਦਾਂ ਟੈਕਸਟ ਮੈਸੇਜ ਭੇਜ ਰਿਹਾ ਸੀ ਆਪਣੀ ਗਰਲਫ੍ਰੈਂਡ ਨੂੰ, ਜਿਸ ਦਾ ਕਿ ਰਿਕਾਰਡ ਐਫ ਬੀ ਆਈ ਕੋਲ ਚਲਾ ਗਿਆ। ਤੁਹਾਨੂੰ ਪਤਾ ਉਹ ਸਾਰਿਆਂ ਤੇ ਅੱਜ ਕੱਲ੍ਹ ਟਰੈਕ ਕਰਦੇ ਨੇ ਅੱਜ ਕੱਲ੍ਹ ਕੀ ਬਹੁਤ ਟਾਈਮ ਤੋਂ, ਅਤੇ ਉਸ ਨੂੰ ਵੀ ਅਰੈਸਟ ਕਰ ਲਿੱਤਾ ਗਿਆ। ਤੇ ਬਾਕੀ ਇਹਨਾਂ ਦੀ ਕਨਵਰਸੇਸ਼ਨ ਦਸ ਪੰਦਰਾਂ ਮਿੰਟ ਚੱਲੀ ਆ ਪੁਲਿਸ ਆਫੀਸਰ ਤੇ ਬੱਚੇ ਦੀ ਮਾਂ ਦੀ, ਬਟ ਮਾਂ ਨੇ ਇੱਕ ਵਾਰ ਵੀ ਆਪਣੇ ਬੱਚੇ ਵੱਲ ਮੁੜ ਕੇ ਨਹੀਂ ਦੇਖਿਆ ਅਤੇ ਕਿਹਾ ਕਿ ਹਾਂ ਤੂੰ ਇੱਦਾਂ ਦਾ ਕੁਝ ਕਿਵੇਂ ਕਹਿ ਸਕਦਾ ਵਾ, ਚਾਹੇ ਮਜ਼ਾਕ ਦੇ ਵਿੱਚ ਹੀ ਕਿਹਾ, ਪਰ ਤੂੰ ਕਿਵੇਂ ਸੋਚ ਸਕਦਾ ਕਿ ਤੂੰ ਇਹੋ ਜਿਹਾ ਕੁਝ ਕਰਨਾ ਵਾ, ਬਲਕਿ ਰੋ ਕੇ ਉਸ ਨੂੰ ਬਚਾਉਣ ਲੱਗ ਗਈ ਕਿ ਪੁਲਿਸ ਵਾਲੇ ਉਸ ਨੂੰ ਅਰੈਸਟ ਕਰਕੇ ਨਾ ਲੈ ਜਾਣ। ਇੱਥੇ ਗਲਤੀ ਘਰਦਿਆਂ ਦੀ ਵੀ ਥੋੜ੍ਹੀ ਜਿਹੀ, ਉਹਨਾਂ ਨੂੰ ਸਮਝਾਓ ਕਿ ਇਹ ਚੀਜ਼ਾਂ ਆਫਲਾਈਨ ਤੇ ਨਾ ਹੀ ਆਨਲਾਈਨ ਕਦੇ ਵੀ ਚੰਗੀਆਂ ਨਹੀਂ ਲੱਗਦੀ, ਇਹ ਬਹੁਤ ਹੀ ਸੀਰੀਅਸ ਕ੍ਰਾਈਮ ਆ ਜਦੋਂ ਆਪਾਂ ਕਹਿ ਦਈਏ, ਤੇ ਸਾਨੂੰ ਜੋ ਕੁਝ ਵੀ ਕਰਨਾ ਪਊਗਾ ਅਸੀਂ ਇਸ ਨੂੰ ਰੋਕਣ ਲਈ ਕਰਾਂਗੇ। ਅਤੇ ਉਸ ਪੁਲਿਸ ਆਫੀਸਰ ਨੇ ਉਸ ਬੱਚੇ ਦੀ ਮਾਂ ਵੱਲੋਂ ਕੀਤੀ ਗਈ ਪਰਵਰਿਸ਼ ਤੇ ਵੀ ਉਂਗਲ ਚੱਕੀਆਂ ਕਿ ਤੁਹਾਡੀਆਂ ਬਹੁਤ ਗਲਤੀਆਂ ਨੇ, ਤੁਸੀਂ ਆਪਣੇ ਬੱਚੇ ਨੂੰ ਰੱਖ ਸਕਦੇ ਸੀ ਕੰਟਰੋਲ ਦੇ ਵਿੱਚ, ਪਰ ਤੁਸੀਂ ਬਾਕੀ ਤੁਸੀਂ ਸਾਰੀ ਗੱਲ ਤੁਹਾਨੂੰ ਪਤਾ ਲੱਗ ਚੁੱਕੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਪੁਲਿਸ ਆਫੀਸਰ ਨੇ ਉਸ ਬੱਚੇ ਨੂੰ ਅਰੈਸਟ ਕਰਕੇ ਸਹੀ ਕੀਤਾ ਜਾਂ ਗਲਤ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਇਦਾਂ ਹੀ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਇਸ ਪੇਜ ਨਾਲ ਜੁੜੇ ਰਹੋ।